ਸ.ਸੁੱਚਾ ਸਿੰਘ ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ, ਜਲੰਧਰ ਵਿਖੇ ਜਿਸ ਤਰ੍ਹਾਂ ਇਸ ਗੁਰਮਤਿ ਸਿੱਖਿਆ ਕੇਂਦਰ ਦੇ ਅੰਦਰ ਗੁਰਬਾਣੀ ਇਤਿਹਾਸ ਸਮੇਂ-ਸਮੇਂ ਤੋਂ ਸਾਰੀਆਂ ਜੋ ਕਲਾਸਾਂ ਨੇ ਉਹ ਲਗਾਈਆਂ ਜਾਂਦੀਆਂ, ਜਿਸ ਦੇ ਵਿੱਚ ਹਾਰਮੋਨੀਅਮ, ਤਬਲਾ, ਗੁਰਬਾਣੀ ਸੰਥਿਆ, ਸਿੱਖ ਇਤਿਹਾਸ, ਖੂਨ ਸ਼ਹੀਦਾਂ ਦਾ, ਇਹ ਇਤਿਹਾਸ, 10 ਗੁਰੂ ਸਾਹਿਬਾਨ ਤੇ ਨਾਲ ਜਿੱਥੇ ਸਾਡਾ ਇੱਕ ਮੁੱਢਲਾ ਵਿਸ਼ਾ ਹੈ ਵੀ ਜਿੱਥੇ ਅਸੀਂ ਗੁਰਮਤਿ ਨੂੰ ਘਰ ਘਰ ਪਹੁੰਚਾਉਣਾ ਹੈ, ਉੱਥੇ ਨਾਲ ਸਾਨੂੰ ਪੰਜਾਬੀ ਬੋਲੀ ਵੀ ਆਉਣੀ ਜ਼ਰੂਰੀ ਹੈ। ਬਹੁਤੇ ਬੱਚਿਆਂ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਸੋ ਇਸ ਕਰਕੇ ਇਹ ਵੀ ਵਿਸ਼ਾ ਅਸੀਂ ਨਾਲ ਰੱਖਿਆ ਹੋਇਆ ਹੈ। ਤੇ ਗੁਰਮਤਿ ਸਿੱਖਿਆ ਕੇਂਦਰ ਦੇ ਅੰਦਰ ਬੱਚਿਆਂ ਨੂੰ ਨਾਲ ਸਕੂਲ ਦੀ ਪੜ੍ਹਾਈ ਟਿਊਸ਼ਨ ਦੇ ਰੂਪ ਵਿੱਚ ਜੋ ਅੱਧਾ ਸਮਾਂ ਉਹ ਵੀ ਕਰਵਾਈ ਜਾਂਦੀ ਹੈ। ਤੇ ਸਾਡੇ ਕੋਲ ਸਾਰੀਆਂ ਕਲਾਸਾਂ ਦੇ ਲਗਭਗ ਸ਼ੁਰੂ ਤੋਂ ਲੈ ਕਰਕੇ ਪਲੱਸ 1 ਤੱਕ ਦੇ ਵਿਦਿਆਰਥੀ ਜੋ ਨੇ ਇਸ ਗੁਰਮਤਿ ਸਿੱਖਿਆ ਕੇਂਦਰ ਦੇ ਅੰਦਰ ਵਿੱਦਿਆ ਪ੍ਰਾਪਤ ਕਰ ਰਹੇ ਨੇ। ਤੇ ਜਿੱਥੇ ਸਮੇਂ-ਸਮੇਂ ਤੇ ਇਹਨਾਂ ਦੇ ਛੋਟੇ ਰੂਪ ਵਿੱਚ ਇੱਕ ਟੈਸਟ ਲਏ ਜਾਂਦੇ ਆ, ਇਹਨਾਂ ਨੇ ਕੀ ਕੀਤਾ ਹੈ ਜਾਂ ਕੀ ਪੜ੍ਹਾਈ ਕੀਤੀ, ਉੱਥੇ ਅਸੀਂ ਸਾਰੇ ਸਬਜੈਕਟਾਂ ਦੇ ਸਕੂਲ ਦੇ ਪੇਪਰਾਂ ਵਾਂਗ ਸਾਲ ਦੇ ਵਿੱਚ ਇੱਕ ਦੋ ਵਾਰ ਇਹ ਇਮਤਿਹਾਨ ਵੀ ਲੈਂਦੇ ਆ, ਜਿਸ ਦੇ ਵਿੱਚ ਜਿੰਨਾ ਸਿਲੇਬਸ ਹੋਇਆ ਹੁੰਦਾ ਹੈ, ਉਸ ਸਿਲੇਬਸ ਦੇ ਮੁਤਾਬਕ ਵਿਦਿਆਰਥੀ ਪੇਪਰ ਦਿੰਦੇ ਨੇ, ਇਮਤਿਹਾਨ ਦਿੰਦੇ ਨੇ। ਜਿਸ ਦੇ ਵਿੱਚ ਸਾਡਾ ਪਿਛਲੇ ਹਫਤੇ ਤੋਂ ਇਹ ਇਮਤਿਹਾਨ ਸ਼ੁਰੂ ਹੋਏ ਤੇ ਅੱਜ ਅਖੀਰਲਾ ਪੇਪਰ ਹੈ। ਇਹਨਾਂ ਪੇਪਰਾਂ ਦੇ ਵਿੱਚ ਜਿਸ ਤਰ੍ਹਾਂ ਪਹਿਲਾ ਇਮਤਿਹਾਨ ਸੀ ਇਤਿਹਾਸ 10 ਗੁਰੂ ਸਾਹਿਬਾਨ, ਤੇ ਫਿਰ ਇਮਤਿਹਾਨ ਸੀ ਗੁਰਬਾਣੀ ਸੰਥਿਆ, ਖੂਨ ਸ਼ਹੀਦਾਂ ਦਾ, ਜੋ ਕਿਤਾਬ ਇਹਨਾਂ ਨੂੰ ਦਿੱਤੀ ਹੋਈ ਹੈ, ਤੇ ਨਾਲ ਨਾਲ ਹਾਰਮੋਨੀਅਮ, ਤਬਲਾ ਤੇ ਹੋਰ ਕਈ ਜਿਹੜੇ ਵਿਸ਼ੇ ਨੇ ਉਹ ਇਹਨਾਂ ਨੂੰ ਪੜ੍ਹਾਏ ਜਾਂਦੇ ਨੇ। ਤੇ ਇਹਨਾਂ ਵਿਸ਼ਿਆਂ ਦੇ ਵਿੱਚ ਬੱਚਿਆਂ ਨੂੰ ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਜੋ ਸਾਰਾ ਕੁਝ ਹੈ ਉਹ ਸਮੇਂ-ਸਮੇਂ ਤੇ ਕਰਵਾਇਆ ਜਾਂਦਾ ਹੈ। ਤੇ ਜਿਸ ਤਰ੍ਹਾਂ 10 ਗੁਰੂ ਸਾਹਿਬਾਨ ਇਤਿਹਾਸ ਵਿੱਚੋਂ ਇਹਨਾਂ ਬੱਚਿਆਂ ਨੂੰ ਪੰਜ ਗੁਰੂ ਸਾਹਿਬਾਂ ਦਾ ਇਤਿਹਾਸ ਜੋ ਚੰਗੀ ਤਰ੍ਹਾਂ ਕਰਵਾ ਦਿੱਤਾ ਗਿਆ ਤੇ ਸਾਰੇ ਬੱਚੇ ਬਹੁਤ ਚੰਗੇ ਤਰੀਕੇ ਦੇ ਨਾਲ ਪੰਜ ਗੁਰੂ ਸਾਹਿਬਾਨ ਦਾ ਇਤਿਹਾਸ ਜਾਣਦੇ ਨੇ। ਤੇ ਇਹਨਾਂ ਬੱਚਿਆਂ ਨੇ ਖੂਨ ਸ਼ਹੀਦਾਂ ਦੀ ਜੋ ਕਿਤਾਬ ਹੈ ਉਹਦੇ ਵਿੱਚ ਵੀ ਸਾਡੇ ਜਿਹੜੇ ਸਿੱਖ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ ਜਿਨ੍ਹਾਂ ਨੇ, ਉਹਨਾਂ ਬਾਰੇ ਇਹਨਾਂ ਨੇ ਪੜ੍ਹਿਆ। ਗੁਰਬਾਣੀ ਸੰਥਿਆ ਦੀ ਇੱਕ ਕਲਾਸ ਦੋ ਭਾਗਾਂ ਦੇ ਵਿੱਚ ਲੱਗਦੀ ਸੀ, ਉਸੇ ਤਰ੍ਹਾਂ ਇਹਨਾਂ ਦਾ ਇਮਤਿਹਾਨ ਲਿਆ ਗਿਆ ਹੈ, ਜੋ ਵੱਡੇ ਬੱਚੇ ਨੇ, ਉਹਨਾਂ ਦੀ ਸੰਥਿਆ, ਗੁਰਬਾਣੀ ਸੰਥਿਆ ਪੋਥੀ ਰੂਪ ਦੇ ਵਿੱਚ ਉਹ ਬੱਚੇ ਬੈਠ ਕੇ ਸੰਗਤੀ ਰੂਪ ਵਿੱਚ ਸੰਥਿਆ ਕਰ ਰਹੇ ਨੇ। ਜਿਹੜੇ ਛੋਟੇ ਵਿਦਿਆਰਥੀ ਨੇ, ਉਹ ਇਸ ਕਲਾਸਰੂਮ ਦੇ ਵਿੱਚ ਹੀ ਬੈਠ ਕੇ ਆਪਣੀ ਗੁਰਬਾਣੀ ਸੰਥਿਆ ਦੀ ਕਲਾਸ ਲਵਾਉਂਦੇ ਨੇ। ਤੇ ਹਾਰਮੋਨੀਅਮ ਤਬਲੇ ਦੀਆਂ ਕਲਾਸਾਂ ਵੀ ਇਹਨਾਂ ਦੀਆਂ ਬਹੁਤ ਵਧੀਆ ਤਰੀਕੇ ਦੇ ਨਾਲ ਚੱਲ ਰਹੀਆਂ। ਤਬਲੇ ਵਾਲੇ ਬੱਚੇ ਵੀ ਬਹੁਤ ਮਿਹਨਤੀ ਨੇ, ਹਾਰਮੋਨੀਅਮ ਵਾਲੇ ਬੱਚੇ ਵੀ ਮਿਹਨਤੀ ਨੇ। ਇਹ ਆਪਣੀ ਪੜ੍ਹਾਈ ਬਹੁਤ ਚੰਗੇ ਤਰੀਕੇ ਦੇ ਨਾਲ ਕਰ ਰਹੇ ਨੇ ਤੇ ਇਹਨਾਂ ਨੇ ਕੀਰਤਨ ਦੇ ਰੂਪ ਵਿੱਚ ਬਹੁਤ ਸੋਹਣੇ ਸ਼ਬਦਾਂ ਦੇ ਨਾਲ ਵੀ ਸਾਂਝ ਪਾਈ। ਪਰ ਇਸ ਸਭ ਵਾਸਤੇ ਸਾਨੂੰ ਮੁੱਢਲੀ ਜਾਣਕਾਰੀ ਸਿੱਖ ਧਰਮ ਦੀ, ਗੁਰਬਾਣੀ ਦੀ, ਹਾਰਮੋਨੀਅਮ ਦੀ, ਤਬਲੇ ਦੀ, ਇਹ ਮੁੱਢਲੀ ਜਾਣਕਾਰੀ ਸਾਨੂੰ ਸਾਰਿਆਂ ਬਾਰੇ ਹੋਣੀ ਬਹੁਤ ਜ਼ਰੂਰੀ ਹੈ। ਤੇ ਉਹ ਜਾਣਕਾਰੀ ਇਹ ਸਾਰੇ ਵਿਦਿਆਰਥੀਆਂ ਨੂੰ ਸਮੇਂ-ਸਮੇਂ ਤੇ ਦਿੱਤੀ ਜਾਂਦੀ ਹੈ। ਜਿੱਥੇ ਸਾਡੇ ਸਰਦਾਰ ਸੁੱਚਾ ਸਿੰਘ ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ, ਇਸ ਦੀ ਮੈਨੇਜਮੈਂਟ ਬਹੁਤ ਵੱਡਾ ਉਪਰਾਲਾ ਕਰਕੇ ਜਿਨ੍ਹਾਂ ਨੇ ਸਾਨੂੰ ਇੱਥੇ ਬੈਠਣ ਦੇ ਯੋਗ ਬਣਾਇਆ, ਉੱਥੇ ਸਾਡਾ ਜਿਹੜਾ ਸਾਰਾ ਸਟਾਫ ਹੈ, ਸਾਰੇ ਬਹੁਤ ਮਿਹਨਤੀ ਨੇ ਤੇ ਸਾਰੇ ਵਿਦਿਆਰਥੀ ਵੀ ਬਹੁਤ ਮਿਹਨਤ ਕਰਨ ਵਾਲੇ ਨੇ, ਜਿਹੜੇ ਮਿਹਨਤ ਕਰਕੇ ਤੇ ਆਪਣੀ ਸਕੂਲ ਦੀ ਪੜ੍ਹਾਈ ਵਿੱਚੋਂ ਵੀ ਸਾਰੇ ਬਹੁਤ ਵਧੀਆ ਤਰੀਕੇ ਨਾਲ ਪੜ੍ਹਦੇ ਨੇ ਤੇ ਗੁਰਮਤਿ ਦੇ ਪੇਪਰਾਂ ਦੇ ਵਿੱਚ ਵੀ ਜਾਂ ਗੁਰਮਤਿ ਦੀ ਸਿੱਖਿਆ ਨੂੰ ਵੀ ਬਹੁਤ ਸੋਹਣੇ ਢੰਗ ਦੇ ਨਾਲ ਭਾਵ ਕਿ ਉਹਦੀ ਤਿਆਰੀ ਕਰਦੇ ਹੈ। ਤੇ ਮੈਂ ਧੰਨਵਾਦ ਕਰਦਾ ਸਤਿਕਾਰਯੋਗ ਗਿਆਨੀ ਅੰਮ੍ਰਿਤਪਾਲ ਸਿੰਘ ਜੀ ਦਾ ਵੀ, ਜੋ ਸਮੇਂ-ਸਮੇਂ ਤੇ ਸਾਨੂੰ, ਸਾਡੇ ਵਿਦਿਆਰਥੀਆਂ ਨੂੰ ਗਾਈਡ ਕਰਦੇ ਨੇ ਤੇ ਇਹ ਸਾਰਾ ਸਿਹਰਾ ਉਹਨਾਂ ਦੇ ਸਿਰ ਹੈ। ਤੇ ਜਿੱਥੇ ਬੱਚੇ ਗੁਰਮਤਿ ਦੀ ਸਿੱਖਿਆ ਪ੍ਰਾਪਤ ਕਰਦੇ ਨੇ, ਨਾਲ ਉੱਥੇ ਤਿਆਰੀ ਕਰਕੇ ਬੱਚੇ ਗੁਰਦੁਆਰਾ ਸਾਹਿਬ ਜਾਂ ਹੋਰ ਥਾਵਾਂ ਤੇ ਜਿੱਥੇ ਵੀ ਗੁਰਮਤਿ ਸਮਾਗਮ ਨੇ, ਉੱਥੇ ਕੀਰਤਨ ਦੀ, ਸਪੀਚ ਦੀ, ਕਵੀਸ਼ਰੀ ਦੀ ਹਾਜ਼ਰੀ ਵੀ ਭਰਦੇ ਹੈ। ਸੋ ਇਹ ਸਾਡੇ ਵਾਸਤੇ ਜਾਣਕਾਰੀ ਦੇਣੀ ਇਸ ਕਰਕੇ ਜ਼ਰੂਰੀ ਸੀ ਕਿ ਸਾਡੇ ਬੱਚੇ ਜੋ ਪਿਛਲੇ ਸਾਲ ਤੋਂ ਲਗਾਤਾਰ ਕਲਾਸਾਂ ਲੱਗ ਰਹੀਆਂ ਨੇ, ਇਹਨਾਂ ਕਲਾਸਾਂ ਵਿੱਚ ਸਾਡੇ ਬੱਚਿਆਂ ਨੇ ਕੀ ਮਿਹਨਤ ਕੀਤੀ ਹੈ। ਸੋ ਮੈਂ ਇਹਦੇ ਨਾਲ ਨਾਲ ਇੱਕ ਦੋ ਬੱਚਿਆਂ ਤੋਂ ਜਾਣਕਾਰੀ ਲੈਣੀ ਚਾਹਾਂਗੇ ਆਪਾਂ ਕਿ ਬੱਚਿਆਂ ਨੇ ਗੁਰਮਤਿ ਕਲਾਸ ਦੇ ਵਿੱਚ ਕੀ ਕੋਈ ਸਿੱਖਿਆ ਜਾਂ ਉਹ ਆਪਣੀ ਜਾਣਕਾਰੀ ਮੁਤਾਬਕ ਉਹ ਵਿਦਿਆਰਥੀ ਦੱਸਣਗੇ। ਸੋ ਮੈਂ ਬੇਨਤੀ ਕਰਦਾ ਪਹਿਲਾਂ ਗੁਰਨੀਤ ਕੌਰ, ਇਹ ਬੱਚੀ ਸਾਨੂੰ ਦੱਸੂਗੀ ਗੁਰਮਤਿ ਦੀ ਕਲਾਸਾਂ ਬਾਰੇ ਜਾਂ ਭਾਵ ਕਿ ਜਿਹੜੇ ਵੀ ਪੇਪਰ ਹੋ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਸਿੱਖਿਆ ਕੇਂਦਰ ਵਿੱਚ ਜਿਵੇਂ ਪੇਪਰ ਹੋ ਰਹੇ ਨੇ ਤੇ ਸਾਨੂੰ ਪੇਪਰਾਂ ਲਈ ਬਹੁਤ ਵਧੀਆ ਵੀ ਤਿਆਰੀ ਕਰਾਈ ਗਈ ਹੈ। ਪੇਪਰ ਪੰਜਾਬੀ, 10 ਗੁਰੂ ਸਾਹਿਬਾਨ, ਖੂਨ ਸ਼ਹੀਦਾਂ ਦਾ, ਮੁੱਢਲੀ ਜਾਣਕਾਰੀ, ਬਹੁਤ ਸਾਰੇ ਹਾਰਮੋਨੀਅਮ, ਤਬਲੇ ਦੇ ਵੀ ਪੇਪਰ ਹੋਏ ਨੇ ਤੇ ਬਹੁਤ ਸਾਰੇ ਟਿਊਸ਼ਨ ਦੀ ਬਹੁਤ ਸਾਰੀਆਂ ਕਲਾਸਾਂ ਲੱਗਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸੀ ਬੱਚੀ ਗੁਰਨੀਤ ਕੌਰ। ਅੱਗੇ ਮੈਂ ਬੇਨਤੀ ਕਰਦਾ ਹਾਂ ਬੱਚੀ ਰੁਪਿੰਦਰ ਕੌਰ ਨੂੰ, ਇਹ ਵੀ ਥੋੜਾ ਜਿਹਾ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਗੁਰਮਤਿ ਸਿੱਖਿਆ ਕੇਂਦਰ ਵਿੱਚ ਪੇਪਰ ਹੋ ਰਹੇ ਨੇ। ਸਾਨੂੰ ਪੇਪਰਾਂ ਦੀ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰੀ ਵੀ ਕਰਾਈ ਗਈ ਹੈ ਤੇ ਸਾਡੀ ਇੱਥੇ ਕਿੰਨੀਆਂ ਸਾਰੀਆਂ ਕਲਾਸਾਂ ਲੱਗਦੀਆਂ ਹਨ, ਜਿਵੇਂ ਕਿ ਕੰਪਿਊਟਰ ਦੀ ਤੇ ਹਾਰਮੋਨੀਅਮ ਦੀ ਤੇ ਤਬਲੇ ਦੀ ਵੀ ਲੱਗਦੀ ਹੈ ਤੇ ਸਾਨੂੰ ਸਕੂਲ ਦੀ ਵੀ ਪੜ੍ਹਾਈ ਪੜ੍ਹਾਈ ਜਾਂਦੀ ਹੈ ਤੇ ਇੱਥੇ ਸਾਨੂੰ ਇਤਿਹਾਸ ਵੀ ਪੜ੍ਹਾਇਆ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਜੋ ਸਾਡੇ ਕੋਲ ਲੜਕੇ ਪੜ੍ਹਦੇ ਆ, ਇਹਨਾਂ ਵਿੱਚੋਂ ਮੈਂ ਇੱਕ ਵਿਦਿਆਰਥੀ ਨੂੰ ਬੇਨਤੀ ਕਰਦਾ, ਅਰਸ਼ਦੀਪ ਸਿੰਘ, ਇਹ ਵੀ ਥੋੜੀ ਜਿਹੀ ਜਾਣਕਾਰੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿੱਦਾਂ ਮਤਲਬ ਕਿ ਸਾਡੇ ਹੁਣ ਜਿੱਦਾਂ ਐਗਜ਼ਾਮ ਚੱਲ ਰਹੇ ਆ ਇੱਥੇ ਵੀ, ਸਾਨੂੰ ਸਾਰੇ ਜਿੰਨੇ ਵੀ ਟੀਚਰ ਹੈਗੇ, ਉਹ ਸਾਨੂੰ ਐਗਜ਼ਾਮ ਦੀ ਬਹੁਤ ਵਧੀਆ ਤਿਆਰੀ ਕਰਵਾਉਂਦੇ ਹੈਗੇ ਅਤੇ ਅੱਜ ਸਾਡਾ ਆਖਰੀ ਐਗਜ਼ਾਮ ਆ ਪੰਜਾਬੀ ਦਾ ਵੀ। ਹੋਰ ਵੀ ਸਾਡੇ ਬਹੁਤ ਵਧੀਆ ਪੇਪਰ ਹੋਏ ਲੰਘੇ ਆ, ਜਿੱਦਾਂ ਕਿ ਹੁਣ ਸ਼ਹੀਦਾਂ ਦਾ 10 ਗੁਰੂ ਸਾਹਿਬਾਨ ਹੋਰ ਵਗੈਰਾ। ਅਤੇ ਇੱਥੇ ਸਾਨੂੰ ਸਕੂਲ ਦੇ ਜਿੱਦਾਂ ਪੇਪਰ ਹੁੰਦੇ ਆ, ਐਗਜ਼ਾਮ ਅੱਠਵੀਂ ਦੇ ਬੋਰਡ ਹੁੰਦੇ ਆ, ਉਹਨਾਂ ਦੀ ਵੀ ਸਾਨੂੰ ਬਹੁਤ ਵਧੀਆ ਤਿਆਰੀ ਕਰਵਾਈ ਜਾਂਦੀ ਹੈ। ਟਿਊਸ਼ਨ ਦੇ ਟੀਚਰ ਇੱਥੇ ਆਉਂਦੇ ਆ, ਉਹ ਵੀ ਬਹੁਤ ਵਧੀਆ ਤਿਆਰੀ ਕਰਵਾਉਂਦੇ ਅਤੇ ਅੱਠਵੀਂ ਦੇ ਜਿਹੜੇ ਬੋਰਡ ਹੈਗੇ, ਉਹਨਾਂ ਦੇ ਨੰਬਰ ਵੀ ਬਹੁਤ ਵਧੀਆ ਆਏ ਸਾਰਿਆਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਕ ਬੱਚੀ ਆਪਣੀ ਸ਼ਿਵ ਦੇਵੀ ਕੌਰ, ਇਹ ਵੀ ਜਵਾਬ ਦੇਣਗੇ ਕਿ ਕਿਸ ਤਰ੍ਹਾਂ ਸਾਡੀ ਤਿਆਰੀ ਹੁੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ਿਵ ਦੇਵੀ ਹੈ। ਅਸੀਂ ਹੁਣ ਨੌਵੀਂ ਕਲਾਸ ਦੇ ਬੱਚੇ ਹਾਂ। ਸਾਡੇ ਇੱਥੇ ਟਿਊਸ਼ਨ ਦੀ ਪੜ੍ਹਾਈ ਵੀ ਹੁੰਦੀ ਹੈ। ਸਾਡੇ ਟਿਊਸ਼ਨ ਵਾਲੇ ਸਰ ਤੇ ਗੁਰਮਤਿ ਦੇ ਟੀਚਰ ਬਹੁਤ ਵਧੀਆ ਨੇ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਨੇ ਤੇ ਸਾਡੇ ਪੇਪਰਾਂ ਦੀ ਤਿਆਰੀ ਵੀ ਬਹੁਤ ਚੰਗੀ ਤਰ੍ਹਾਂ ਨਾਲ ਕਰਵਾਈ ਹੈ। ਸਾਡੇ 8 ਦੇ ਬੋਰਡ ਦੇ ਪੇਪਰ ਸੀ ਤੇ ਸਾਡੇ ਬਹੁਤ ਵਧੀਆ ਮਾਰਕਸ ਆਏ ਨੇ, ਸਾਡੇ ਏ ਗ੍ਰੇਡ ਮਾਰਕਸ ਆਏ ਨੇ ਤੇ ਸਾਡੇ ਸਰ ਬਹੁਤ ਖਿਆਲ ਰੱਖਦੇ ਨੇ ਤੇ ਸਾਨੂੰ ਬਹੁਤ ਚੰਗੀ ਤਰੀਕੇ ਨਾਲ ਪੜ੍ਹਾਉਂਦੇ ਨੇ। ਸਾਨੂੰ ਇੱਥੇ ਇੰਗਲਿਸ਼ ਦੀ ਸਿੱਖਿਆ ਸਾਰਿਆਂ ਤੋਂ ਵਧੀਆ ਦਿੱਤੀ ਜਾਂਦੀ ਹੈ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਅਰਸ਼ਦੀਪ ਸਿੰਘ ਨੇ ਤੇ ਸ਼ਿਵ ਦੇਵੀ, ਇਹ ਬੱਚਿਆਂ ਨੇ ਦੱਸਿਆ 8ਵੀਂ ਦੇ ਰਿਜ਼ਲਟ ਬਾਰੇ, ਤੇ ਸਾਨੂੰ ਉੱਥੇ 8ਵੀਂ ਦੇ ਰਿਜ਼ਲਟ ਤੋਂ ਜਾਂ ਕਹਿ ਲਓ ਸਾਰੀਆਂ ਕਲਾਸਾਂ ਦੇ ਰਿਜ਼ਲਟ ਤੋਂ ਹੀ ਬਹੁਤ ਖੁਸ਼ੀ ਹੋਈ ਹੈ ਕਿ ਜਿੰਨੇ ਵੀ ਬੱਚੇ ਇੱਥੇ ਪੜ੍ਹਨ ਆਉਂਦੇ ਸੀ, ਜਦੋਂ ਸਕੂਲ ਬੱਚੇ ਜਾਂਦੇ ਨੇ, ਸਕੂਲ ਤੋਂ ਬਾਅਦ ਨਾਲ ਦੀ ਨਾਲ ਵਿਦਿਆਰਥੀ ਘਰ ਵਿੱਚ ਬਸ ਅੱਧਾ ਘੰਟਾ ਮਸਾਂ ਬਤੀਤ ਕਰਦੇ ਆ ਤੇ ਨਾਲ ਦੀ ਨਾਲ ਗੁਰਮਤਿ ਸਿੱਖਿਆ ਕੇਂਦਰ ਦੇ ਵਿੱਚ ਪਹੁੰਚ ਜਾਂਦੇ ਆ। ਤੇ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਜਿਸ ਮਿਹਨਤ ਦੇ ਸਦਕਾ ਇਹਨਾਂ ਵਿਦਿਆਰਥੀਆਂ ਨੇ ਆਪਣੇ ਸਕੂਲ ਦੀਆਂ ਸਾਰੀਆਂ ਕਲਾਸਾਂ ਦੇ ਵਿੱਚੋਂ ਬਹੁਤ ਸੋਹਣੇ ਨੰਬਰ ਜਿਹੜੇ ਆ ਪ੍ਰਾਪਤ ਕੀਤੇ ਆ। ਜਿਸ ਤਰ੍ਹਾਂ ਬੋਰਡ ਦੀ ਕਲਾਸ ਦੀ 8ਵੀਂ ਦੀ ਗੱਲ ਕੀਤੀ ਜਾ ਰਹੀ ਸੀ, ਭਾਵ ਕਿ ਲਗਭਗ ਸਾਡੇ ਕੋਲ 9-10 ਵਿਦਿਆਰਥੀ 8ਵੀਂ ਕਲਾਸ ਦੇ ਨੇ, ਜਿਨ੍ਹਾਂ ਵਿੱਚੋਂ ਲਗਭਗ 6-7 ਬੱਚਿਆਂ ਦੇ ਨੰਬਰ A grade ਦੇ ਵਿੱਚ ਹੀ ਆਏ ਨੇ। ਭਾਵ ਕਿ 85-86% ਤੋਂ ਵੱਧ, 91% ਤੱਕ ਵੀ ਇਹਨਾਂ ਵਿਦਿਆਰਥੀਆਂ ਦੇ ਨੰਬਰ ਕਈਆਂ ਦੇ ਆਏ ਨੇ। ਸੋ ਉੱਥੇ ਸਾਨੂੰ ਬਹੁਤ ਖੁਸ਼ੀ ਇਹ ਹੋਈ ਹੈ ਕਿ ਬੱਚੇ ਜੇ ਸਕੂਲ ਦੀ ਪੜ੍ਹਾਈ ਕਰ ਰਹੇ ਨੇ ਤੇ ਸਕੂਲ ਦੀ ਪੜ੍ਹਾਈ ਦੇ ਨਾਲ ਗੁਰਮਤਿ ਦੀਆਂ ਕਲਾਸਾਂ ਲਾ ਰਹੇ ਨੇ, ਤੇ ਕਿਸੇ ਵੀ ਪੜ੍ਹਾਈ ਵਿੱਚੋਂ ਵੀਕ ਨਹੀਂ ਹੈ। ਭਾਵ ਜਿਸ ਤਰ੍ਹਾਂ ਇਹਨਾਂ ਨੇ ਸਕੂਲ ਦੀ ਪੜ੍ਹਾਈ ਵਿੱਚੋਂ ਵੱਧ ਚੜ੍ਹ ਕੇ ਨੰਬਰ ਲਏ, ਤੇ ਅਸੀਂ ਗੁਰਮਤਿ ਦੇ ਪੇਪਰ ਵੀ ਰੋਜ਼ਾਨਾ ਇਹਨਾਂ ਦੇ ਲੈ ਰਹੇ ਹਾਂ ਤੇ ਪੇਪਰਾਂ ਦੇ ਵਿੱਚ ਦੇਖ ਵੀ ਰਹੇ ਹਾਂ ਕਿ ਇਹਨਾਂ ਇਮਤਿਹਾਨਾਂ ਵਿੱਚ ਬੱਚਿਆਂ ਨੇ ਬਹੁਤ ਸੋਹਣੀ ਮਿਹਨਤ ਕੀਤੀ ਤੇ ਹਰ ਇੱਕ ਵਿਦਿਆਰਥੀ ਬੜੇ ਚਾਅ ਨਾਲ, ਬੜੀ ਖੁਸ਼ੀ ਨਾਲ ਆਪਣਾ ਐਗਜ਼ਾਮ ਕਰ ਰਿਹਾ ਹੈ। ਤੇ ਨਾਲ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹਨਾਂ ਬੱਚਿਆਂ ਦਾ ਅਸੀਂ ਗੁਰਮਤਿ ਦੇ ਪੇਪਰਾਂ ਦਾ ਰਿਜ਼ਲਟ ਦੇਵਾਂਗੇ, ਤਾਂ ਉਸ ਰਿਜ਼ਲਟ ਨੂੰ ਵੀ ਅਸੀਂ ਲਾਈਵ ਕਰਾਂਗੇ ਤੇ ਅਸੀਂ ਉਸ ਲਾਈਵ ਰਿਜ਼ਲਟ ਦੇ ਵਿੱਚ ਇਹ ਪੇਪਰ ਵੀ ਸੁਣਾਵਾਂਗੇ ਕਿ ਬੱਚਿਆਂ ਨੇ ਕਿਸ ਤਰੀਕੇ ਦੇ ਨਾਲ ਪੇਪਰ ਕੀਤੇ ਨੇ, ਭਾਵ ਕਿ ਕਿਸ ਤਰ੍ਹਾਂ ਦੇ ਕੁਐਸਚਨ ਜਿਹੜੇ ਸੀ ਗੁਰਬਾਣੀ, ਸੰਥਿਆ, ਇਤਿਹਾਸ ਤੇ ਜੋ ਵੀ ਇਹਨਾਂ ਨੂੰ ਪੁੱਛੇ ਗਏ ਸੀ। ਤੇ ਜਿੱਥੇ ਸਾਡੇ ਟਿਊਸ਼ਨ ਵਾਲਾ ਸਟਾਫ ਜਾਂ ਕਹਿ ਸਕਦੇ ਹਾਰਮੋਨੀਅਮ ਤਬਲੇ ਵਾਲੇ ਵੀ ਬਹੁਤ ਮਿਹਨਤੀ ਹੈ। ਮੈਂ ਪਹਿਲਾਂ ਵੀ ਦੱਸ ਰਿਹਾ ਸੀ ਵੀ ਪੰਜਾਬੀ ਭਾਸ਼ਾ ਜਿਹੜੀ ਸਾਡੀ ਹੈ, ਉਹਦੇ ਬਾਰੇ ਵੀਰ ਗੁਰਪਾਲ ਸਿੰਘ ਜੀ ਉਹ ਬਹੁਤ ਬਰੀਕੀ ਵਿੱਚ ਇਹਨਾਂ ਵਿਦਿਆਰਥੀਆਂ ਨੂੰ ਜਾਣਕਾਰੀ ਦਿੰਦੇ ਨੇ। ਤੇ ਇੰਜ ਲੱਗਦਾ ਹੈ ਸਾਡੇ ਵਿਦਿਆਰਥੀ ਪੰਜਾਬੀ ਦੀ ਕਲਾਸ ਦੀ ਵੀ ਸਿੱਖਿਆ ਲੈ ਕੇ ਕਈ ਵਾਰ ਇਸ ਤਰ੍ਹਾਂ ਆਖਦੇ ਨੇ ਵੀ ਏਦਾਂ ਦੀ ਪੰਜਾਬੀ ਭਾਸ਼ਾ ਬਾਰੇ ਜਿਹੜੀ ਜਾਣਕਾਰੀ ਹੈ, ਅਸੀਂ ਕਦੇ ਸਕੂਲਾਂ ਵਿੱਚ ਵੀ ਸੁਣੀ ਜਾਂ ਪੜ੍ਹੀ ਨਹੀਂ ਹੈ, ਵੀ ਜਿਹੜੇ ਚੰਗੇ ਤਰੀਕੇ ਨਾਲ ਸਾਨੂੰ ਗੁਰਮਤਿ ਸਿੱਖਿਆ ਕੇਂਦਰ ਦੇ ਵਿੱਚ ਸਾਰਾ ਕੁਝ ਦੱਸਿਆ ਜਾਂਦਾ ਹੈ। ਤੇ ਇਸ ਅਦਾਰੇ ਨੂੰ, ਗੁਰਮਤਿ ਸਿੱਖਿਆ ਕੇਂਦਰ ਨੂੰ ਚੜ੍ਹਦੀ ਕਲਾ ਵਿੱਚ ਲਿਜਾਣ ਵਾਸਤੇ ਨਾ ਇਕੱਲਾ ਵਿਦਿਆਰਥੀ ਕੁਝ ਕਰ ਸਕਦਾ ਹੈ ਤੇ ਨਾ ਹੀ ਇਕੱਲੇ ਸਟਾਫ ਦੇ ਹੱਥ ਕੁਛ ਹੈ। ਜਦੋਂ ਸਾਰੇ ਇਕੱਠੇ ਹੋ ਜਾਣ, ਜਿਸ ਤਰ੍ਹਾਂ ਸਾਨੂੰ ਸਹਾਰਾ ਜਿਹੜਾ ਹੈ ਸਤਿਕਾਰਯੋਗ ਮੈਨੇਜਮੈਂਟ, ਜੋ ਵੀ ਪ੍ਰਬੰਧਕ ਨੇ ਜਾਂ ਸਤਿਕਾਰਯੋਗ ਗਿਆਨੀ ਜੀ ਅੰਮ੍ਰਿਤਪਾਲ ਸਿੰਘ ਜੀ ਲੁਧਿਆਣੇ ਵਾਲੇ, ਤੇ ਸਾਰੇ ਵਿਦਿਆਰਥੀ ਬੜੇ ਮਿਹਨਤੀ ਨੇ, ਸਾਡਾ ਸਟਾਫ ਮਿਹਨਤੀ ਹੈ। ਜਦੋਂ ਸਾਰੇ ਆਪਣੇ ਵੱਲੋਂ ਪੂਰੀ ਮਿਹਨਤ ਕਰ ਰਹੇ ਹੋਣ ਤੇ ਫਿਰ ਜ਼ਰੂਰ ਇੱਕ ਦਿਨ ਜੋ ਮੁਕਾਮ ਆਪਾਂ ਲੈ ਕੇ ਤੁਰੇ ਹੁੰਨੇ ਆ, ਉਹ ਮੁਕਾਮ ਤੇ ਅਸੀਂ ਪਹੁੰਚ ਸਕਦੇ ਹਾਂ, ਹਾਸਲ ਕਰ ਸਕਦੇ ਹਾਂ। ਤੇ ਇਹ ਨਾਲ ਸਾਡੇ ਵਿਦਿਆਰਥੀਆਂ ਨੂੰ ਹੋਰ ਵੀ ਕਿਸ ਤਰ੍ਹਾਂ ਅਸੀਂ ਸੰਸਾਰ ਦੇ ਵਿੱਚ ਵਿਚਰਨਾ ਹੈ, ਇਹ ਮੁੱਢਲੀ ਜਾਣਕਾਰੀ, ਸਿੱਖ ਧਰਮ ਦੀ ਜਾਣਕਾਰੀ ਜਾਂ ਅਸੀਂ ਮਾਤਾ ਪਿਤਾ ਦੇ ਆਗਿਆ ਦਾ ਪਾਲਣ ਕਿਸ ਤਰ੍ਹਾਂ ਕਰਨਾ ਹੈ, ਕਿਉਂਕਿ ਪੜ੍ਹਾਈ ਡਿਗਰੀਆਂ ਲੈ ਕੇ ਸੰਸਾਰ ਵਿੱਚ ਬਹੁਤ ਦੁਨੀਆ ਵਿੱਚ ਲੋਕ ਵਿਚਰ ਰਹੇ ਨੇ, ਪਰ ਕਈਆਂ ਨੂੰ ਜਦੋਂ ਸਾਨੂੰ ਕੁਛ ਜਿਹੜੇ ਸੰਸਕਾਰ ਨੇ, ਜਿਹੜੇ ਸੰਸਕਾਰਾਂ ਤੋਂ ਸਾਡੇ ਬੱਚੇ ਵਾਂਝੇ ਰਹਿ ਜਾਂਦੇ ਨੇ, ਗੁਰਮਤਿ ਸਿੱਖਿਆ ਕੇਂਦਰ ਦੇ ਅੰਦਰ ਇਹ ਵੀ ਜਾਣਕਾਰੀ ਦਿੱਤੀ ਜਾਂਦੀ। ਸੋ ਤੁਸੀਂ ਦੇਖ ਰਹੇ ਹੋ ਕਿ ਸਾਡੇ ਸਾਰੇ ਵਿਦਿਆਰਥੀ ਜੋ ਬਹੁਤ ਸੋਹਣੇ ਡਰੈਸ ਵਿੱਚ ਬੈਠੇ ਤੇ ਬੜੇ ਪਿਆਰ ਦੇ ਨਾਲ ਆਪਣੇ ਅੱਜ ਦੇ ਜਿਹੜੇ ਇਮਤਿਹਾਨ ਨੂੰ ਕਰ ਰਹੇ ਨੇ। ਤੇ ਅੱਜ ਦਾ ਜਿਹੜਾ ਇਮਤਿਹਾਨ, ਇਹ ਅਖੀਰਲਾ ਇਮਤਿਹਾਨ ਹੈ ਪੰਜਾਬੀ ਭਾਸ਼ਾ ਦਾ। ਤੇ ਸੋ ਇੱਕ ਵਾਰ ਮੈਂ ਫਿਰ ਸਮੂਹ ਪ੍ਰਬੰਧਕ ਸਾਹਿਬਾਨਾਂ ਦਾ, ਸਾਡੇ ਵਿਦਿਆਰਥੀਆਂ ਦਾ ਤੇ ਸਟਾਫ ਦਾ ਧੰਨਵਾਦ ਕਰਦਾ ਤੇ ਨਾਲ ਨਾਲ ਇਹਨਾਂ ਵਿਦਿਆਰਥੀਆਂ ਦੇ ਮਾਪਿਆਂ ਦਾ ਵੀ, ਜਿਹੜੇ ਸਮੇਂ ਦੇ ਵਿੱਚ ਰਹਿੰਦਿਆਂ ਹੋਇਆਂ ਆਪਣੇ ਬੱਚਿਆਂ ਨੂੰ ਬੜੇ ਸਮੇਂ ਸਿਰ ਗੁਰਮਤਿ ਸਿੱਖਿਆ ਕੇਂਦਰ ਵਿੱਚ ਭੇਜਦੇ ਨੇ ਤੇ ਬੱਚੇ ਸਮੇਂ ਸਿਰ ਆ ਕੇ, ਜਿਸ ਤਰ੍ਹਾਂ ਬੱਚੇ ਨੂੰ ਬਹੁਤ ਚਾਅ ਹੁੰਦਾ ਹੈ, ਸਕੂਲੋਂ ਆਉਣ ਦੇ ਨਾਲ ਹੀ ਗੁਰਮਤਿ ਸਿੱਖਿਆ ਕੇਂਦਰ ਵਿੱਚ ਆ ਜਾਂਦੇ ਨੇ ਤੇ ਹੌਲੀ ਹੌਲੀ ਬੱਚੇ ਚਾਰ ਦੀਵਾਰੀ ਦੇ ਵਿੱਚ ਬੋਲਦੇ ਬੋਲਦੇ, ਸਿੱਖਦੇ ਸਿੱਖਦੇ ਹੁਣ ਇਸ ਨਗਰ ਦੇ ਵਿੱਚ ਜਾਂ ਜਿੱਥੇ ਵੀ ਸਮਾਗਮਾਂ ਤੇ ਜਾਂਦੇ ਨੇ, ਉੱਥੇ ਬੋਲ ਕੇ ਤੇ ਆਪਣੇ ਮਾਪਿਆਂ ਦਾ, ਸਟਾਫ ਦਾ, ਪ੍ਰਬੰਧਕ ਸਾਹਿਬਾਨਾਂ ਦਾ, ਗੁਰਮਤਿ ਸਿੱਖਿਆ ਕੇਂਦਰ ਦਾ ਤੇ ਆਪਣਾ ਨਾਮ ਰੋਸ਼ਨ ਕਰ ਰਹੇ ਨੇ। ਸੋ ਅੱਜ ਦਾ ਸਾਡਾ ਇਹ ਪੇਪਰ ਇਮਤਿਹਾਨ ਲਾਈਵ ਕਰਨ ਦਾ ਮਕਸਦ ਸੀ ਕਿ ਸਾਡੇ ਬੱਚਿਆਂ ਬਾਰੇ ਪਤਾ ਲੱਗ ਸਕੇ ਕਿ ਗੁਰਮਤਿ ਸਿੱਖਿਆ ਕੇਂਦਰ ਦੇ ਵਿੱਚ ਕੀ ਸਿੱਖਿਆ ਪ੍ਰਾਪਤ ਕਰ ਰਹੇ ਨੇ। ਸੋ ਮੈਂ ਹੁਣ ਅੰਤ ਨੂੰ ਫਤਿਹ ਦੇ ਨਾਲ ਸਾਂਝ ਪਾਉਣਾ ਜੀ ਕਿ ਤੁਸੀਂ ਜੋ ਵੀ ਜਾਣਕਾਰੀ ਗੁਰਮਤਿ ਸਿੱਖਿਆ ਕੇਂਦਰ ਦੇ ਬਾਰੇ ਪ੍ਰਾਪਤ ਕੀਤੀ ਹੈ, ਸੋ ਸਾਰੇ ਵਿਦਿਆਰਥੀਆਂ ਦਾ, ਸਭਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹੁਣ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।